ਰਾਤ ਕੱਲ ਸ਼ਾਮੇ ਜਿਹੜਾ ਦਿੱਲੀ ਵਿੱਚ ਆਈਈਡੀ ਬੰਬ ਧਮਾਕਾ ਹੋਇਆ ਮੈਟਰੋ ਸਟੇਸ਼ਨ ਦੇ ਲਾਲਕਿਲੇ ਦੇ ਪਾਸ ਉਹਦੇ ਚਲਦੇ ਹੋਏ ਜਿਹੜੇ ਪੰਜਾਬ ਵਿੱਚ ਵੀ ਹਾਈ ਅਲਰਟ ਕੀਤਾ ਹੋਇਆ ਇਹਦੇ ਮਤੇ ਨਜ਼ਰ ਜਿਹੜੇ ਰੇਲਵੇ ਸਟੇਸ਼ਨ ਤੇ ਔਰ ਟ੍ਰੇਨਾਂ ਵਿੱਚ ਜਿਹੜੀ ਚੈਕਿੰਗ ਉਹ ਕੀਤੀ ਜਾ ਰਹੀ ਹੈ ਸੋ ਅੱਜ ਕਿੰਨੇ ਮੁਲਾਜ਼ਮਾਂ ਵੱਲੋਂ ਚੈੱਕ ਕੀਤੀ ਗਈ ਆ ਟੋਸਕਟ ਦੀ ਮੰਦਲੀ ਸਾਡੇ ਨਾਲ ਆਰਪੀਐਫ ਔਰ ਜੀਐਸਐਟ ਦੀ ਸਪੋਰਟਰੀ ਟੀਮ ਨੂੰ ਨਾਲ ਲੈ ਕੇ ਜਿਹੜੇ ਸਾਡੇ ਜੀਆਰਪੀ ਦੇ ਮੁਲਾਜ਼ਮ ਵੀ ਆ ਅਸੀਂ ਸਾਰੇ ਮਿਲ ਕੇ ਇੱਕ ਜੁਆਇੰਟਲੀ ਚੈਕਿੰਗ ਕਰ ਰਹੇ ਹਾਂ ਔਰ ਜਿਹੜੀ ਚੈਕਿੰਗ ਜਿਹੜੀ ਆ ਬਲਨ ਸਾਰਾ ਦਿਨ ਔਰ ਰਾਤ ਪਰ ਵੀ ਚੱਲਦੀ ਰਹਿਣੀਗੀ ਲਗਾਤਾਰ ਤਾਂ ਕਿ ਕੋਈ ਛੱਕੀ ਵਿਅਕਤੀ ਰੇਲਵੇ ਸਟੇਸ਼ਨ ਤੇ ਜਾਂ ਰੇਲਵੇ ਟਰੈਕ ਤੇ ਵਿੱਚ ਜਾਂ ਰੇਲਵੇ ਗੱਡੀ ਦੇ ਵਿੱਚ ਕੋਈ ਕੋਈ ਐ ਹੋਜੀ ਕੋਈ ਚੀਜ਼ ਨਾ ਰੱਖ ਸਕੇ ਜਾਂ ਕੋਈ ਐ ਹੋਜੀ ਘਟਨਾ ਨਾ ਵਾਪਰ ਸਕੇ ਜਿਹਦੇ ਨਾਲ ਸਾਡੇ ਦੇਸ਼ ਨੂੰ ਨੁਕਸਾਨ ਹੋਵੇ ਜਿਹੜੇ ਟ੍ਰੇਨਾਂ ਖੜੀਆਂ ਨੇ ਉਹਨੇ ਚੈੱਕ ਜਿਹੜੇ ਟ੍ਰੇਨਾਂ ਆ ਰਹੀਆਂ ਨੇ ਉਹਨੇ ਟ੍ਰੇਨਾਂ ਨਾਲ ਸਾਡੇ ਸਕੋਟ ਪਾਰਟੀਆਂ ਚੱਲ ਰਹੀਆਂ ਉਹਨਾਂ ਨੂੰ ਸਪੈਸ਼ਲ ਹਦਾਇਤਾਂ ਦਿੱਤੀਆਂ ਗਈਆਂ ਵੀ ਜਲਦੀ ਟ੍ਰੇਨਾਂ ਵਿੱਚ ਵੀ ਚੈਕਿੰਗ ਜਾਰੀ ਰੱਖਣ ਔਰ ਖੜੀਆਂ ਟ੍ਰੇਨਾਂ ਵਿੱਚ ਸਮਾਨ ਦੇ ਲੋਕਾਂ ਦੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਯਾਤਰੀਆਂ ਤੋਂ ਪੁੱਛ ਕੇ ਕੀਤੀ ਜਾ ਰਹੀ ਹੈ ਸਰ ਲੋਕਾਂ ਨੂੰ ਕੀ ਸਨੇਹਾ ਦੇਣਾ ਚਾਹੁੰਦੇ ਏ ਕਿੰਕੂ ਸਮਾਨ ਮਿਲਦਾ ਸਨੇਹਾ ਇਹ ਹੀ ਹੈ ਸਾਰੇ ਲੋਕੀ ਅਵੇਅਰ ਨਹੀਂ ਜੈਸੇ ਕੱਲ ਦਿੱਲੀ ਵਿੱਚ ਬੰਬ ਧਮਾਕਾ ਹੋਇਆ ਉਹਦੇ ਚੱਲਦੇ ਹੋਏ ਪੰਜਾਬ ਵਿੱਚ ਵੀ ਹਾਈ ਅਲਰਟ ਕੀਤਾ ਗਿਆ ਵਾ ਤੇ ਸਾਰੇ ਜਿਹੜੇ ਯਾਤਰੀ ਆ ਉਹ ਆਪਣੇ ਪਾਸ ਕਿਸੇ ਵੀ ਕੋਈ ਸ਼ੱਕੀ ਵਿਅਕਤੀ ਦਿਸਦਾ ਜਾਂ ਛੱਕੀ ਕੋਈ ਬੈਗ ਜਾਂ ਕੋਈ ਅਟੈਚੀ ਕੇਸ ਜਾਂ ਕੋਈ ਅਜਿਹੀ ਚੀਜ਼ ਛੱਕੀ ਉਹਨਾਂ ਦਿਖਾਈ ਦਿੰਦੀ ਆ ਜਿਹੜੇ ਖਤਰਨਾਕ ਹੈ ਜਾਂ ਜਿਹਦੇ ਚਲਦੇ ਜਿਸ ਤੋਂ ਕੋਈ ਨੁਕਸਾਨ ਹੋ ਸਕਦਾ ਉਹਦੀ ਜਿਹੜੀ ਸੂਚਨਾ ਤੁਰੰਤ ਪੁਲਿਸ ਨੂੰ ਦੇਣ